ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਕਿ ਸਬਜ਼ੀ ਦੀ ਮਹਿੰਗਾਈ ਦਾ ਕੀ ਕਾਰਨ ਆ। ਤੇ ਆਪਣੇ ਇੱਥੇ ਲਹਿਰਾ ਮੁਹੱਬਤ ਮਾਰਕੀਟ ਦੇ ਵਿੱਚ ਸਬਜ਼ੀ ਮੰਡੀ ਲੱਗਦੀ ਹੈ ਤੇ ਉੱਥੇ ਕਿਸਾਨ ਵੀ ਸਬਜ਼ੀ ਵੇਚਣ ਆਏ ਸੀ। ਉਹਨਾਂ ਨਾਲ ਮੈਂ ਗੱਲਬਾਤ ਕੀਤੀ। ਉਹਨਾਂ ਦੀ ਗੋਭੀ ਲਾਈ ਵੀ ਸੀਗੀ ਨਵੰਬਰ ਦੇ ਸ਼ੁਰੂ 'ਚ ਤੇ ਹੁਣ ਉਹ ਵੇਚ ਰਹੇ ਸੀ ਉੱਤੇ, ਜਿਹਦਾ ਕਿ ਰੇਟ ਬਹੁਤ ਘੱਟ ਸੀ ਮੰਡੀ ਦੇ ਵਿੱਚ। ਜੇ ਪਤਾ ਹੀ ਹੈ ਤੁਹਾਨੂੰ ਵੀ ਕਿ 10 ਰੁਪਏ ਕਿੱਲੋ ਆਪਾਂ ਨੂੰ ਉਹ ਰਿਟੇਲ ਦੇ ਵਿੱਚ ਮਿਲ ਜਾਂਦੀ ਹੈ ਸਬਜ਼ੀ ਮੰਡੀ 'ਚ, ਤਾਂ ਰੇਟ ਇਹਦਾ ਮੈਨੂੰ ਪਤਾ ਮਸਾਂ 3 ਤੋਂ 5 ਰੁਪਏ ਹੋਊਗਾ। ਫਿਰ ਜੇ ਆਪਾਂ ਹਿਸਾਬ ਲਾਈਏ ਕਿ ਇਹਦੇ ਨਾਲ ਤਾਂ ਕੋਈ ਤੁੜਾਈ ਦਾ ਖਰਚਾ ਵੀ ਨਹੀਂ ਮਿਲਦਾ, ਜਿਹੜਾ ਉਹਨਾਂ ਨੇ ਪਹਿਲਾਂ ਪਨੀਰੀ ਲੈ ਕੇ ਲਾਈ, ਜ਼ਮੀਨ 'ਤੇ ਖਰਚਾ ਆਇਆ, ਵਾਹ ਵਹਾਈ 'ਤੇ ਜਾਂ ਫਰਟੀਲਾਈਜ਼ਰ ਜਾਂ ਮੰਨ ਲਓ ਕੀੜੇ ਮਾਰ ਦਵਾਈਆਂ ਛਿੜਕੀਆਂ, ਉਹਨਾਂ ਦਾ ਖਰਚਾ ਤਾਂ ਮੁੜਨਾ ਹੀ ਕੀ ਆ। ਅਤੇ ਉਹਨਾਂ ਨਾਲ ਕਿਸਾਨਾਂ ਨਾਲ ਗੱਲਬਾਤ ਕੀਤੀ ਕਿ ਇਹ ਗੋਭੀ ਜਿਹੜੀ ਅੱਜ ਕੱਲ੍ਹ ਇਹ ਸਸਤੀ ਇੰਨੀ ਕਿਉਂ ਹੋ ਜਾਂਦੀ ਹੈ? ਉਹ ਕਹਿੰਦੇ ਵੀ ਜਦੋਂ ਕੋਈ ਸਬਜ਼ੀ ਸਸਤੀ ਹੋ ਜੇ ਜਾਂ ਮੌਸਮ ਦੀ ਜਦੋਂ ਸਬਜ਼ੀ ਆਉਂਦੀ ਹੈ, ਜਿਹਨੂੰ ਆਪਾਂ ਕਹਿੰਦੇ ਮੌਸਮੀ ਸਬਜ਼ੀਆਂ, ਉਹਨਾਂ ਦੇ ਵਿੱਚ ਅੱਜ ਕੱਲ੍ਹ ਮੌਸਮ ਆ ਗੋਭੀ ਦਾ, ਤਾਂ ਉਸ ਸਮੇਂ ਆਪਣਾ ਜਿਹੜਾ ਪਬਲਿਕ ਆ ਇਹ ਵੀ ਘੱਟ ਖਾਣ ਲੱਗ ਜਾਂਦੀ ਹੈ ਉਸ ਸਬਜ਼ੀ ਨੂੰ, ਕਿਉਂਕਿ ਆਪਾਂ ਬੇਮੌਸਮੀ ਸਬਜ਼ੀਆਂ ਅੱਜ ਕੱਲ੍ਹ ਜ਼ਿਆਦਾ ਖਾ ਕੇ ਰਾਜੀ ਹਾਂ। ਅਤੇ ਬਾਕੀ ਉਹਨਾਂ ਨੇ ਦੱਸਿਆ ਕਿ ਜਦੋਂ ਕੋਈ ਸਬਜ਼ੀ ਸਸਤੀ ਹੁੰਦੀ ਆ, ਉਹਨੂੰ ਵੀ ਪਬਲਿਕ ਘੱਟ ਖਾ ਕੇ ਰਾਜੀ ਆ। ਮੈਂ ਵੀ ਉਹਨਾਂ ਦੀ ਇਸ ਗੱਲ ਨਾਲ ਸਹਿਮਤ ਹੋਇਆ, ਕਿਉਂਕਿ ਮੈਂ ਕਿਹਾ ਹੁਣ ਇਹ ਕਹਿੰਦੇ 20 ਰੁਪਇਆਂ ਦੀ ਉਹ 3 ਕਿੱਲੋ ਗੋਭੀ ਦੇ ਦਿੰਦੇ ਸੀ। ਨਾ ਤਾਂ ਕੋਈ 20 ਰੁਪਏ ਰੇਟ ਜ਼ਿਆਦਾ ਹੈ ਅਤੇ ਨਾ ਹੀ ਕੋਈ 3 ਕਿੱਲੋ ਗੋਭੀ ਜ਼ਿਆਦਾ ਆ। ਮੈਨੂੰ ਪਤਾ ਸੀ, ਮੈਂ ਕਿਹਾ ਜੇ ਘਰੇ 3 ਕਿੱਲੋ ਗੋਭੀ ਲੈ ਗਈ ਤਾਂ ਘਰ ਦੇ ਵੀ ਲੜਨਗੇ ਵੀ ਤੂੰ 3 ਕਿੱਲੋ ਗੋਭੀ ਕਿਉਂ ਲਿਆ, ਕਿਉਂਕਿ ਜਦੋਂ ਇਹੀ ਗੋਭੀ 60 ਤੋਂ 70 ਜਾਂ 80 ਰੁਪਏ ਕਿੱਲੋ ਹੁੰਦੀ ਹੈ, ਉਦੋਂ ਸਾਰਾ ਪਰਿਵਾਰ ਇਹਨੂੰ ਚਾਹ ਕੇ ਖਾਂਦਾ, ਖੁਸ਼ ਹੋ ਕੇ ਖਾਂਦੇ। ਇਹੀ ਮਟਰ ਦੇਖ ਲਓ, ਜਦੋਂ ਕੋਈ 200 ਰੁਪਏ ਕਿੱਲੋ ਮਟਰ ਹੁੰਦੇ ਆ, 40 ਰੁਪਈਆਂ ਦੇ ਪਾਈਆ ਦਿੰਦੇ ਆ, ਉਦੋਂ ਸਾਰੇ ਉਹਨੂੰ ਖੁਸ਼ ਹੋ ਕੇ ਖਾਂਦੇ।
ਅਤੇ ਜਦੋਂ ਆਪਾਂ ਕਰੁੱਤੀ ਸਬਜ਼ੀਆਂ ਖਾਂਦੇ ਹਾਂ, ਕਰੁੱਤੀਆਂ ਸਬਜ਼ੀਆਂ ਦੇ ਰੇਟ ਜ਼ਿਆਦਾ ਹੋਣ ਦਾ ਕਾਰਨ ਇਹ ਆ ਕਿ ਜੋ ਸਬਜ਼ੀਆਂ ਉਗਾਉਂਦੇ ਆ, ਉਹਨਾਂ ਨੂੰ ਵੀ ਉਸ ਸਮੇਂ ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ, ਕਿਉਂਕਿ ਉਸ ਸਮੇਂ ਕੋਈ ਰੁੱਤ ਤਾਂ ਹੁੰਦੀ ਨਹੀਂ ਉਗਾਉਣ ਦੀ, ਫਿਰ ਵੀ ਉਹਨੂੰ ਪੈਦਾ ਕਰਨਾ ਬਹੁਤ ਔਖਾ ਹੁੰਦਾ ਸਬਜ਼ੀ ਨੂੰ। ਅਤੇ ਬਾਕੀ ਜਾਂ ਫਿਰ ਕਰੁੱਤੀਆਂ ਸਬਜ਼ੀਆਂ ਦੂਸਰੀਆਂ ਸਟੇਟਾਂ 'ਚੋਂ ਆਉਂਦੀਆਂ, ਜਿਨ੍ਹਾਂ 'ਤੇ ਕਿ ਟਰਾਂਸਪੋਰਟ ਖਰਚਾ ਪੈਂਦਾ, ਉਹਦਾ ਕਰਕੇ ਵੀ ਉਹ ਮਹਿੰਗੀਆਂ ਮਿਲਦੀਆਂ। ਫਿਰ ਅਸੀਂ ਕਹਿ ਦਿੰਦੇ ਕਿ ਸਬਜ਼ੀ ਦੀ ਮਹਿੰਗਾਈ ਹੈ। ਇਸ ਕਰਕੇ ਸਾਥੀਓ, ਮੈਂ ਇੱਕ ਦੋ ਡਾਕਟਰਾਂ ਨੂੰ ਪੁੱਛਿਆ ਵੀ ਕੀ ਕਾਰਨ ਆ, ਉਹ ਕਹਿੰਦੇ ਵੀ ਮੌਸਮੀ ਸਬਜ਼ੀਆਂ ਜ਼ਿਆਦਾ ਖਾਣੀਆਂ ਚਾਹੀਦੀਆਂ ਜਾਂ ਮੌਸਮੀ ਫਲ ਵੀ ਜ਼ਿਆਦਾ ਖਾਣੇ ਚਾਹੀਦੇ, ਉਹ ਜ਼ਿਆਦਾ ਸਿਹਤ ਲਈ ਲਾਭਦਾਇਕ ਹੁੰਦੇ ਆ। ਇਸ ਕਰਕੇ ਮੈਂ ਇਹੀ ਸਲਾਹ ਦੇਵਾਂਗਾ ਕਿ ਆਪਾਂ ਮੌਸਮੀ ਸਬਜ਼ੀਆਂ ਖਾਈਏ ਅਤੇ ਤੰਦਰੁਸਤ ਰਹੀਏ। ਧੰਨਵਾਦ। ਤੁਸੀਂ ਵੀ ਇਹਦੇ ਬਾਰੇ ਆਪਣੀ ਰਾਏ ਕਮੈਂਟ ਦੇ ਵਿੱਚ ਲਿਖ ਸਕਦੇ ਹੋ। Thank you.